ਬੇਟ ਰੋਡ ਤੇ ਅੱਜ ਸਵੇਰੇ ਉਸ ਸਮੇਂ ਵੱਡਾ ਹਾਦਸਾ ਹੋ ਗਿਆ ਜਦੋਂ ਇੱਕ ਕ੍ਰੈਸ਼ਰ ਨਾਲ ਭਰਿਆ ਹੋਇਆ ਟਰੱਕ ਜਲੰਧਰ ਤੋਂ ਰਾਏਕੋਟ ਵੱਲ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਟਰੱਕ ਯੂਨੀਅਨ ਦੇ ਨੇੜੇ ਅਚਾਨਕ ਟਰੱਕ ਦੇ ਟਾਇਰਾਂ ਦਾ ਬਲਾਸਟ ਹੋਇਆ, ਜਿਸ ਦੇ ਚਲਦਿਆਂ ਉਸ ਦੇ ਦੋਵੇਂ ਟਾਇਰ ਫਟ ਗਏ ਤੇ ਟਰੱਕ ਪੂਰੀ ਤਰ੍ਹਾਂ ਤੇਜ਼ ਰਫ਼ਤਾਰ ਦੇ ਹੁੰਦਿਆਂ ਸੜਕ ਕਿਨਾਰੇ ਪਲਟਿਆ। ਸੜਕ ਕਿਨਾਰੇ ਹੀ ਇੱਕ ਖਿਡੌਣਾ ਵੇਚਣ ਵਾਲੇ ਦੀ ਕੁੱਲੀ ਬਣੀ ਹੋਈ ਸੀ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਟਰੱਕ ਪੂਰੀ ਤਰ੍ਹਾਂ ਉਸ ਕੁੱਲੀ ਤੇ ਪਲਟਿਆ ਹੋਇਆ ਹੈ। ਔਰ ਇਸ ਟਰੱਕ ਦੇ ਪਲਟਣ ਨਾਲ ਕੁੱਲੀ ਦੇ ਵਿੱਚ ਸੁੱਤੇ ਪਏ ਪਰਿਵਾਰ ਦੇ 6 ਮੈਂਬਰ, ਜਿਨ੍ਹਾਂ ਵਿੱਚ 4 ਬੱਚੇ ਤੇ 2 ਮੀਆਂ ਬੀਵੀ ਸਨ, ਉਹਨਾਂ ਵਿੱਚੋਂ 2 ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਔਰ 4 ਜਿਹੜੇ ਜੀ ਹਨ ਉਹਨਾਂ ਨੂੰ ਬਕਾਇਦਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਜਗਰਾਉਂ ਦਾਖਲ ਕਰਵਾਇਆ ਹੈ ਔਰ ਉਹ ਹੁਣ ਇਲਾਜ ਦੇ ਦੌਰਾਨ ਬਿਲਕੁਲ ਠੀਕ ਹਨ। ਔਰ ਮੌਕੇ ਤੇ ਜਿਹੜੇ ਲੋਕ ਸਨ, ਉਹਨਾਂ ਦੇ ਪਰਿਵਾਰਕ ਮੈਂਬਰ ਸਨ, ਉਹਨਾਂ ਨੇ ਦੱਸਿਆ ਕਿ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਉਹਨੇ ਕੋਈ ਮਦਦ ਨਹੀਂ ਕੀਤੀ।
ਸਵੇਰੇ 3 ਵਜੇ ਦਾ ਟਾਈਮ ਸੀ ਜਦੋਂ ਆ ਕੇ ਪਲਟੀ। ਬਾਅਦ 'ਚ ਪਤਾ ਲੱਗਿਆ ਸਾਨੂੰ ਬਈ ਇੱਥੇ ਸਾਡੇ ਜਵਾਕ ਰਹਿੰਦੇ ਸੀ, ਇੱਕ ਭਤੀਜਾ ਸੀ ਤੇ ਉਹਦੇ ਚਾਰ ਜਵਾਕ ਸੀ। ਦੋ ਤਾਂ ਮਰ ਗਏ ਜੀ, ਦੋ ਹੈਗੇ ਉਹ ਹਸਪੀਟਲ ਦਾਖਲ ਕੀਤੇ ਪਏ ਉਹਨਾਂ ਨੇ ਸਿਵਲ ਹਸਪੀਟਲ।
ਡਰਾਈਵਰ ਨੂੰ ਆਵਾਜ਼ ਦਿੱਤੀ, ਫਿਰ ਵੀ ਨਹੀਂ ਆਇਆ।
ਡਰਾਈਵਰ ਨੂੰ ਆਵਾਜ਼ ਦਿੱਤੀ ਬਈ ਸਾਨੂੰ ਅਸੀਂ ਮਰ ਗਏ ਉਰੇ, ਸਾਡੇ ਬੱਚੇ ਰੋਂਦੇ ਪਏ ਆ, ਸਾਨੂੰ ਆ ਕੇ ਕੱਢ ਲਓ। ਉਹ ਕੱਢਿਆ ਨਹੀਂ ਉਹਨਾਂ ਨੇ, ਉਹ ਜਾ ਕੇ ਭੱਜ ਗਏ, ਕਹਿੰਦੇ ਬਈ ਇੱਥੇ ਕੋਈ ਮਰ ਗਿਆ, ਭੱਜ ਲਓ ਬਈ। ਉਹ ਭੱਜ ਗਏ ਇੱਥੋਂ। ਡਰਾਈਵਰ ਨੇ ਕੋਈ ਉਹ ਆ ਕੇ ਸਹਾਇਤਾ ਨਹੀਂ ਕੀਤੀ ਸਾਡੀ।
ਠੀਕ ਹੈ, ਹੁਣ ਪੁਲਿਸ ਮਦਦ ਕਰ ਰਹੀ ਹੈ ਪੂਰੀ?
ਕੋਈ ਪੁਲਿਸ ਆਈ ਹੈ ਜੀ, ਪੁਲਿਸ ਉਸ ਟਾਈਮ ਤਾਂ ਮੌਕੇ ਤੇ ਤਾਂ ਆਈ ਨਹੀਂ, ਬਾਅਦ 'ਚ ਆਈ ਹੈ ਪੁਲਿਸ, ਕਾਫੀ ਟਾਈਮ ਬਾਅਦ ਆਈ ਹੈ ਵੈਸੇ। ਆਈ ਹੈ ਵੈਸੇ ਪੁਲਿਸ, ਐਸੇ ਨਹੀਂ ਕਹਿੰਦੇ ਵੀ ਨਹੀਂ ਆਈ।
ਚਾਰ ਜਵਾਕ ਹੈ, 6 ਜਣੇ ਸੀ ਉਹਨਾਂ ਤੇ ਦੋ ਬੱਚੇ ਖਤਮ ਹੋਣ ਵਾਲੇ ਕਮਲ ਦੇ ਵਿੱਚ ਫਸ ਗਏ ਸੀ ਉਹ। ਫਿਰ ਡਰਾਈਵਰ ਨੂੰ ਆਵਾਜ਼ ਦਿੱਤੀ, ਡਰਾਈਵਰ ਫਿਰ ਵੀ ਨਹੀਂ ਆਇਆ। ਉਹਦੇ ਡੈਡੀ ਨੇ ਆਵਾਜ਼ ਦਿੱਤੀ ਤੇ ਬਈ ਮੇਰੇ ਨੂੰ ਕਢਾ ਦੇ ਬੱਚਾ ਜੀ, ਮੇਰੇ ਜਿਉਂਦੇ ਹੈ, ਕਢਾ ਦੇ। ਉਹ ਤਾਂ ਹੀ ਭੱਜ ਗਿਆ।
ਹਾਂ,
ਹਾਂਜੀ, ਤਾਂ ਹੀ ਭੱਜ ਗਿਆ ਉਹਦੇ ਨਿਕਲ ਕੇ। ਫਿਰ ਉਹਦੇ ਬਾਅਦ ਉਹ ਸਾਹ ਘੁੱਟ ਕੇ, ਜਦੋਂ ਜਵਾਕ ਜਿਹਾ ਸਾਹ ਘੁੱਟ ਕੇ ਕਮਲ ਦੇ ਵਿੱਚ ਮਰ ਗਏ ਉਹ, ਉੱਤੇ ਬਜਰੀ ਪੈ ਗਈ, ਠੀਕ ਹੈ ਨਾ।
ਖੜਿਆ ਨਹੀਂ।
ਦੋ ਜਵਾਕ ਹੈ ਉਹਨਾਂ, ਉਹ ਫਸਿਆ ਸੀ, ਆਪ ਖੁਦ ਫਸਿਆ, ਉਹ ਖਿੱਚ ਕੇ ਦੋ ਜਵਾਕ ਕੱਢੇ, ਘਰਾਲੀ ਕੱਢੀ ਉਹਨੇ, ਤਾਂ ਵੀ ਉਹਨਾਂ ਡਰਾਈਵਰ ਨਾਲ ਹੈਲਪ ਨਹੀਂ ਕੀਤੀ ਉਹਨੇ।
ਇਹ ਜਲੰਧਰ ਵੱਲੋਂ ਟਰੱਕ ਆ ਰਿਹਾ ਸੀਗਾ ਕ੍ਰੈਸ਼ਰ ਦਾ ਭਰਿਆ ਹੋਇਆ ਤੇ ਟਾਇਰ ਬਲਾਸਟ ਹੋਇਆ ਜਾਪਦਾ ਵਾ।
ਹਾਂ
ਜਿਹੜਾ ਮਿਡਲ ਟਾਇਰ ਸੀਗਾ ਉਹ ਬਲਾਸਟ ਹੋਣ ਨਾਲ ਜਿਹੜਾ ਬੈਕ ਸਾਈਡ ਵਾਲਾ ਸੀਗਾ ਟਾਇਰ ਇੱਕ ਉਹ ਫਟ ਗਿਆ ਤੇ ਇਹਦੇ ਨਾਲ ਉਹ ਜਿਹੜੀ ਗੱਡੀ ਆ ਪਲਟ ਗਈ।
ਹਾਂ ਹੂੰ
ਨਾਲ ਹੀ ਇੱਥੇ ਕੁੱਲੀ ਸੀਗੀ, ਕੁੱਲੀ ਬਣੀ ਹੋਈ ਸੀ ਜਿਹਦੇ ਵਿੱਚ ਉਹ ਪਰਿਵਾਰ ਸਮੇਤ ਬੱਚੇ ਜਿਹੜੇ ਸੁੱਤੇ ਪਏ ਸੀਗੇ ਤੇ ਉਹ ਕ੍ਰੈਸ਼ਰ ਦੇ ਵਿੱਚ ਹੇਠਾਂ ਜਿਹੜੇ ਆ ਬੱਚੇ ਦੋ ਦੱਬੇ ਗਏ ਸੀਗੇ, ਜਿਹੜੇ ਇੰਜਰਡ ਹੋਏ ਸੀਗੇ ਤੇ ਜਿਨ੍ਹਾਂ ਦੀ ਡੈਥ ਹੋ ਗਈ ਆ, ਤੇ ਜਿਹੜੇ ਬਾਕੀ ਪਰਿਵਾਰ ਦੇ ਮੈਂਬਰ ਆ ਉਹ ਸੇਫ ਨੇ।
ਹੂੰ ਹਾਂ। ਕੁੱਲੀ ਚ ਕਿੰਨੇ ਕੁ ਬੰਦੇ ਸੁੱਤੇ ਹੋਏ ਸੀ?
6 ਜਣੇ ਸੀਗੇ ਜੀ,
ਛੇਆਂ ਚੋਂ ਦੋ ਦੀ ਡੈਥ ਹੋ ਗਈ।
ਦੋ ਬੱਚਿਆਂ ਦੀ ਡੈਥ ਹੋਈ ਹੈ ਜੀ।
ਉਹ ਭੈਣ ਭਰਾ ਨੇ?
ਹਾਂਜੀ, ਭੈਣ ਭਰਾ ਦਾ।
ਬਾਕੀ ਠੀਕ ਹੈ?
ਬਾਕੀ ਠੀਕ ਨੇ ਜੀ।
ਤੇ ਟਰੱਕ ਡਰਾਈਵਰ?
ਟਰੱਕ ਡਰਾਈਵਰ ਜਿਹੜਾ ਮੌਕੇ ਤੋਂ ਨਿਕਲ ਗਿਆ ਸੀਗਾ, ਸਾਡੇ ਆਉਣ ਤੋਂ ਪਹਿਲਾਂ ਨਿਕਲ ਗਿਆ ਸੀਗਾ ਤੇ ਅਸੀਂ ਜਦੋਂ ਇਤਲਾਹ ਮਿਲੀ ਆ ਕੰਟਰੋਲ ਰੂਮ ਵਜਰੀ ਆ ਤੇ ਅਸੀਂ ਮੌਕੇ ਤੇ ਉਸੇ ਟਾਈਮ ਆ ਗਏ ਸੀਗੇ ਤੇ ਉਦੋਂ ਜਿਹੜੇ ਬੱਚਿਆਂ ਨੂੰ ਲਿਜਾ ਕੇ ਉਹਨਾਂ ਨੇ ਉੱਥੇ ਹਸਪਤਾਲ ਲੈ ਗਏ, ਸਿਵਲ ਹਸਪਤਾਲ, ਜਿਹੜੇ ਹੁਣ ਡੈੱਡ ਹਾਊਸ 'ਚ ਉਹਨਾਂ ਦੀਆਂ ਪਈਆਂ ਵਾ ਡੈੱਡ ਬੋਡੀਆਂ।
ਧੁੰਦ ਕਰਕੇ ਹੋਇਆ ਫਿਰ ਸਾਰਾ?
ਹਾਂ, ਧੁੰਦ ਵੀ ਹੋ ਸਕਦਾ ਵਾ ਜਾਂ ਇਹ ਬਲਾਸਟ ਵੀ ਹੋ ਸਕਦਾ। ਐਕਚੁਅਲੀ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗ ਜੂਗਾ।
ਪੁਲਿਸ ਵੱਲੋਂ ਹੁਣ ਬਕਾਇਦਾ ਇਸ ਥਾਂ ਨੂੰ ਸਾਫ਼ ਕਰਵਾ ਕੇ ਟ੍ਰੈਫਿਕ ਪੂਰਾ ਸ਼ੁਰੂ ਕਰਵਾਇਆ ਜਾ ਰਿਹਾ ਹੈ। ਨਾਲ ਹੀ ਐਸਐਚਓ ਥਾਣਾ ਸਦਰ ਸੁਰਜੀਤ ਸਿੰਘ ਨੇ ਦੱਸਿਆ ਹੈ ਕਿ ਬਕਾਇਦਾ ਹੁਣ ਉਸ ਟਰੱਕ ਡਰਾਈਵਰ ਦੀ ਭਾਲ ਕਰਕੇ ਉਸ ਨੂੰ ਜਲਦੀ ਕਾਬੂ ਕੀਤਾ ਜਾਵੇਗਾ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, PTC news, Jagraon.